ਕਿਤਾਬ ਕਾਫਲਾ ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਆਪਾਂ ਪੜ ਰਹੇ ਹਾਂ ਡਾਕਟਰ ਧੁੱਗਾ ਗੁਰਪ੍ਰੀਤ ਦੀ ਕਿਤਾਬ 40 ਦਿਨ। ਇਹ ਜੋ ਦੁਨੀਆ ਸਹਿਰ ਮੇਲਾ। ਅੱਜ ਆਪਾਂ ਪੜਾਂਗੇ ਇਸ ਕਿਤਾਬ ਦਾ ਦਿਨ 17ਵਾਂ ਜਿੰਦਗੀ 'ਚ ਸਮਾਂ ਬੀਤੇ ਦੀਆਂ ਕੌੜੀਆਂ ਯਾਦਾਂ ਨੂੰ ਛਾਂਟ ਕੇ ਸਿਰਫ ਮਿੱਠੀਆਂ ਯਾਦਾਂ ਸੰਭ ਲੈਂਦਾ ਹੈ। ਇਸੇ ਕਰਕੇ ਬਚਪਨ ਤੇ ਬੀਤੇ ਸਮੇਂ ਨੂੰ ਲੋਕ ਬਹੁਤ ਮੁਹੱਬਤ ਨਾਲ ਯਾਦ ਕਰਦੇ ਹਨ। ਸਮੇ ਦੇ ਰੰਗ ਜਾਦਾਂ ਦੇ ਪਰਸ਼ਾਮਿਆਂ ਨੂੰ ਰੰਗੀਨ ਬਣਾ ਦਿੰਦੇ ਹਨ ਕੇਸਰ ਤੇ ਫਕੀਰ ਨੂੰ ਤੁਰਿਆਂ ਆਉਂਦਿਆਂ ਵੇਖ ਕੇ ਇੱਕ 8-9 ਕੋ ਸਾਲ ਦੇ ਬੱਚੇ ਨੇ ਰੁਕ ਕੇ ਫਕੀਰ ਨੂੰ ਨਮਸਕਾਰ ਕੀਤੀ ਉਹ ਬੱਕਰੀਆਂ ਲੈ ਕੇ ਖੇਤਾਂ ਵੱਲ ਜਾ ਰਿਹਾ ਸੀ ਪੁੱਤਰ ਤੂੰ ਸਕੂਲ ਨਹੀਂ ਜਾਂਦਾ ਤੇਰੀ ਉਮਰ ਤਾਂ ਅਜੇ ਪੜ੍ਹਨ ਲਿਖਣ ਦੀ ਹੈ ਫਕੀਰ ਨੇ ਆਜ ਦੀ ਬੱਚੇ ਨੂੰ ਸਵਾਲ ਕੀਤਾ ਨਹੀਂ ਮਹਾਰਾਜ ਮੈਂ ਕਦੇ ਸਕੂਲ ਨਹੀਂ ਗਿਆ ਮੈਨੂੰ ਵੀ ਉਹੀ ਕੰਮ ਕਰਨਾ ਪਾਏਗਾ ਜੋ ਮੇਰੇ ਪਿਓ ਦਾਦੇ ਨੇ ਅਜ ਤੱਕ ਕੀਤਾ ਹੈ ਆਜੜੀ ਬੱਚੇ ਨੇ ਜਵਾਬ ਦਿੱਤਾ ਹਾਲਾਤ ਨਾਲ ਸਮਝੌਤਾ ਕਰਨਾ ਵੀ ਕਈ ਵਾਰ ਸਿਆਣਪ ਹੁੰਦਾ ਹੈ ਪਰ ਜੇ ਹਿੰਮਤ ਰੱਖੋ ਤਾਂ ਮੌਕੇ ਲੱਭ ਹੀ ਜਾਂਦੇ ਨੇ ਉਸ ਰੁੱਖ ਵੱਲ ਵੇਖ ਫਕੀਰ ਨੇ ਕਰੀਰ ਦੇ ਇੱਕ ਰੁੱਖ ਵੱਲ ਇਸ਼ਾਰਾ ਕਰਦਿਆਂ ਕਿਹਾ ਕੇਸਰ ਦੇ ਆਜੜੀ ਬੱਚੇ ਨੇ ਘੁੰਮ ਕੇ ਉਸ ਰੁੱਖ ਵੱਲ ਵੇਖਿਆ ਕਰੀਰ ਦੇ ਰੁੱਖ ਨੂੰ ਲੱਗੇ ਛੋਟੇ ਛੋਟੇ ਲਾਲ ਕੇਸਰੀ ਫੁੱਲ ਕਿਸੇ ਨੂੰ ਬਹੁਤ ਸੋਹਣੇ ਲੱਗੇ ਫਕੀਰ ਨੇ ਫਿਰ ਗੱਲ ਸ਼ੁਰੂ ਕੀਤੀ ਇੱਕ ਰੀੜ ਦਾ ਰੁੱਖ ਉੱਥੇ ਉੱਗਦਾ ਹੈ ਜਿੱਥੇ ਪਾਣੀ ਘੱਟ ਹੋਵੇ ਇਸ ਦੀ ਦੇਖ ਰੇਖ ਵੀ ਕੋਈ ਨਹੀਂ ਕਰਦਾ ਇਸ ਦੇ ਪੱਤੇ ਵੀ ਨਹੀਂ ਹੁੰਦੇ ਫਿਰ ਵੀ ਇਹ ਰੁੱਖ ਆਪਣੇ ਗੁਣਾ ਕਰਕੇ ਜਾਣਿਆ ਜਾਂਦਾ ਹੈ ਇਸ ਦੇ ਡੇਲਿਆਂ ਦਾ ਲੋਕ ਅਚਾਰ ਬਣਾਉਂਦੇ ਨੇ ਤੇ ਇਸ ਦੀ ਲੱਕੜ ਤੋਂ ਵੇਲਣੇ ਤੇ ਹੋਰ ਸਮਾਨ ਬਣਦਾ ਹੈ ਫਕੀਰ ਨੇ ਆਲਦੀ ਬੱਚੇ ਦੇ ਸਿਰ ਤੇ ਹੱਥ ਰੱਖਿਆ ਤੇ ਕਿਹਾ ਜੇ ਮਿਹਨਤ ਕਰਦਾ ਰਹੇਗਾ ਤਾਂ ਇੱਕ ਦਿਨ ਪ੍ਰਮਾਤਮਾ ਤੇਰੇ ਸੁਪਨੇ ਜ਼ਰੂਰ ਪੂਰੇ ਕਰੇਗਾ। ਆਸ਼ੀਰਵਾਦ ਲੈ ਕੇ ਬੱਚੇ ਨੇ ਫਕੀਰ ਨੂੰ ਨਮਸਕਾਰ ਕੀਤੀ ਤੇ ਬੱਕਰੀਆਂ ਇਕੱਠੀਆਂ ਕਰਕੇ ਅੱਗੇ ਚੱਲ ਪਿਆ। ਦੁਪਹਿਰ ਸਿਖਰ ਤੇ ਸੀ। ਇੱਕ ਸ਼ਾਨਦਾਰ ਰੁੱਖ ਵੇਖ ਕੇ ਦੋਵੇਂ ਰੁਕ ਗਏ। ਸਾਈ ਜੀ ਮੈਂ ਸੁਣਿਆ ਫਕੀਰ ਅੰਤਰਜਾਮੀ ਹੁੰਦੇ ਨੇ। ਕੀ ਤੁਹਾਨੂੰ ਪਤਾ ਲੱਗ ਜਾਂਦਾ ਕਿ ਕੱਲ ਨੂੰ ਕੀ ਹੋਣ ਵਾਲਾ ਹੈ? ਕੇਸਰ ਨੇ ਫਕੀਰ ਦੇ ਚਮਕਦੇ ਮੱਥੇ ਵੱਲ ਵੇਖ ਜਾ ਪੁੱਛਿਆ। ਪੁੱਤਰ ਅੱਪਾ ਕੀ ਲੈਣਾ ਹੈ ਆਉਣ ਵਾਲੇ ਕੱਲ ਬਾਰੇ ਜਾਣ ਕੇ ਅਸੀਂ ਜੇ ਆਪਣਾ ਅੱਜ ਸਵਾਰ ਲਈਏ ਤਾਂ ਕੱਲ ਆਪਣੇ ਆਪ ਸੁਧਰ ਜਾਵੇਗਾ ਅੱਜ ਦੇ ਗਰਭ ਵਿੱਚ ਹੀ ਆਉਣ ਵਾਲਾ ਕੱਲ ਪਲ ਰਿਹਾ ਹੈ ਰੱਬ ਨੇ ਤਾਂ ਸ੍ਰਿਸ਼ਟੀ ਬਹੁਤ ਸਰਲ ਤੇ ਸੁੰਦਰ ਬਣਾਈ ਹੈ ਪਰ ਅਸੀਂ ਇਸ ਨੂੰ ਗੁੰਝਲਦਾਰ ਬਣਾ ਦਿੰਦੇ ਹਾਂ ਜਿਵੇਂ ਜਿਵੇਂ ਕੋਈ ਇਨਸਾਨ ਦੁਨੀਆ ਦੀਆਂ ਬਨਾਵਤੀ ਪਰਤਾਂ ਲਾ ਕੇ ਆਪਣੇ ਮਨ ਦੀ ਸਤਾ ਨੂੰ ਮਹਿਸੂਸ ਕਰਨ ਲੱਗ ਜਾਂਦਾ ਹੈ ਤਾਂ ਕੁਦਰਤ ਤੇ ਵਿdiversity ਸਮਝਣ ਲੱਗ ਜਾਂਦਾ ਹੈ ਬਸ ਇਸੇ ਨੂੰ ਹੀ ਅੰਤਰਜਾਮਤਾ ਕਿਹਾ ਜਾਂਦਾ ਹੈ ਫਕੀਰ ਨੇ ਕਿਹਾ ਫਕੀਰ ਨੇ ਗੱਲ ਸੁਣਾਉਣੀ ਸ਼ੁਰੂ ਕੀਤੀ ਦੱਖਣੀ ਭਾਰਤ ਦੇ ਇੱਕ ਸਾਧੂ ਨੂੰ ਬਹੁਤ ਸਾਧਨਾ ਤੋਂ ਬਾਅਦ ਭਵਿੱਖ ਜਾਣਨ ਦਾ ਵਰ ਮਿਲ ਗਿਆ ਦੁਖੀ ਤੇ ਸਵਾਲੀ ਲੋਕ ਹਰ ਰੋਜ਼ ਆਉਣ ਲੱਗੇ ਮਾਨਤਾ ਕਾਫੀ ਵੱਧ ਗਈ ਇਹ ਸਿਲਸਿਲਾ ਬਹੁਤ ਸਾਰਾ ਚੱਲਦਾ ਰਿਹਾ ਜਦੋਂ ਸਾਧੂ ਬਿਰਧ ਹੋ ਗਿਆ ਤਾਂ ਉਸ ਨੂੰ ਆਪਣਾ ਭਵਿੱਖ ਜਾਣਨ ਦੀ ਇੱਛਾ ਹੋਈ ਸਾਧੂ ਨੇ ਸਮਾਦੀ ਲਈ ਤੱਕ ਕੀ ਵੇਖਦਾ ਹੈ ਕਿ ਉਹ ਅਗਲੇ ਜ਼ੋਨ ਵਿੱਚ ਇੱਕ ਸੂਰ ਬਣਿਆ ਹੈ ਤੇ ਗੰਦ ਮੰਦ ਖਾ ਰਿਹਾ ਹੈ ਸਾਧੂ ਨੂੰ ਚਿੰਤਾ ਨੇ ਘੇਰ ਲਿਆ ਸੋਚਣ ਲੱਗਿਆ ਕਿ ਕੀ ਫਾਇਦਾ ਹੋਇਆ ਪਵਿੱਖ ਜਾਣ ਕੇ ਹੁਣ ਮੈਂ ਕੁਝ ਕਰ ਵੀ ਨਹੀਂ ਸਕਦਾ ਕਾਫੀ ਸੋਚਣ ਤੋਂ ਬਾਅਦ ਉਸਨੇ ਆਪਣੇ ਇੱਕ ਸੇਵਕ ਨੂੰ ਬੁਲਾਇਆ ਤੇ ਸਾਰੀ ਗੱਲ ਦੱਸੀ ਤੇ ਸਮਝਾਇਆ ਕਿ ਤੂੰ ਮੇਰੇ ਮਰਨ ਤੋਂ ਬਾਅਦ ਮੈਨੂੰ ਸੂਰ ਦੀ ਜ਼ੋਨ ਵਿੱਚ ਲੱਭ ਕੇ ਇੱਕ ਦਾ ਮਾਰ ਦੇਵੇਂ ਜੁਗੈ ਮੈਂ ਜ਼ਿੰਦਗੀ ਵਿੱਚ ਨਹੀਂ ਜੀਣਾ ਚਾਹੁੰਦਾ ਪਰ ਮੈਂ ਤੁਹਾਨੂੰ ਬਿਖਾਣਾਗਾ ਕਿਵੇਂ ਸੇਵਕ ਨੇ ਪੁੱਛਿਆ ਇਹ ਜੋ ਨਿਸ਼ਾਨ ਮੇਰੇ ਮੱਥੇ ਤੇ ਹੈ ਇਹ ਅਗਲੀ ਜੂੰਚ ਵੀ ਹੋਵੇਗਾ ਸਾਧੂ ਨੇ ਦੱਸਿਆ ਕੁਝ ਸਮੇਂ ਬਾਅਦ ਸਾਧੂ ਦੀ ਮੌਤ ਹੋ ਗਈ ਸੇਵਕ ਨੇ ਕੀਤੇ ਵਾਅਦੇ ਮੁਤਾਬਕ ਮੱਥੇ ਤੇ ਨਿਸ਼ਾਨ ਵਾਲੇ ਸੂਰ ਨੂੰ ਲੱਭਣਾ ਸ਼ੁਰੂ ਕੀਤਾ ਆਖਰ ਉਹ ਸਾਧੂ ਸੂਰ ਦੀ ਜੂਨ ਵਿੱਚ ਸੇਵਕ ਨੂੰ ਮਿਲ ਗਿਆ ਜਦੋਂ ਉਹ ਉਸ ਨੂੰ ਮਾਰਨ ਲੱਗਿਆ ਤਾਂ ਸੂਰ ਬੋਲਿਆ ਰੋਕ ਮੈਂ ਹੀ ਤੇਰਾ ਗੁਰੂ ਹਾਂ ਪਰ ਹੁਣ ਮੈਂ ਮਰਨਾ ਨਹੀਂ ਚਾਹੁੰਦਾ ਸੂਰ ਬਣ ਕੇ ਮੈਂ ਬਹੁਤ ਖੁਸ਼ ਹਾਂ ਸਾਰਾ ਦਿਨ ਜੋ ਮਰਜ਼ੀ ਖਾਈ ਜੋ ਜਿੱਥੇ ਮਰਜ਼ੀ ਲਟ ਜਾਓ ਜਦੋਂ ਮਰਜ਼ੀ ਸੌਂ ਜਾਓ ਕਹਿ ਕੇ ਉਹ ਬਾਕੀ ਦੇ ਸੂਰਾਂ ਨਾਲ ਜਾ ਰਿਹਾ ਸੇਵਕ ਹੈਰਾਨ ਵੀ ਸੀ ਤੇ ਖੁਸ਼ ਵੀ ਕਹਾਣੀ ਮੁੱਕੀ ਤਾਂ ਉਹ ਦੋਵੇਂ ਕਾਫੀ देर ਹੱਸਦੇ ਰਹੇ ਫਕੀਰ ਨੇ ਗੱਲ ਜਾਰੀ ਰੱਖੀ ਇਹ ਪਲ ਜਿਸ ਵਿੱਚ ਅਸੀਂ ਸਾਹ ਲੈ ਰਹੇ ਹਾਂ ਇਹੋ ਜ਼ਿੰਦਗੀ ਹੈ ਬੀਤੇ ਵਿੱਚ ਪਛਤਾਵਾ ਹੈ ਤੇ ਆਉਣ ਵਾਲੇ ਕੱਲ ਵਿੱਚ ਚਿੰਤਾ ਰੱਬ ਨੇ ਹਰ ਇਨਸਾਨ ਨੂੰ ਕੋਈ ਨਾ ਕੋਈ ਮਕਸਦ ਦੇ ਕੇ ਭੇਜਿਆ ਹੈ ਜ਼ਿੰਦਗੀ ਇਸ ਮਕਸਦ ਦੇ ਲੇਖੇ ਲਾਉਣ ਵਿੱਚ ਹੀ ਸਫਲਤਾ ਹੈ ਸਾਨੂੰ ਰੋਜ਼ ਅਰਦਾਸ ਕਰਨੀ ਚਾਹੀਦੀ ਹੈ हे ਪਰਮਾਤਮਾ ਜੋ ਮੇਰੇ ਹੱਥ ਵਾਸ ਹੈ ਉਸ ਨੂੰ ਕਰਨ ਦਾ ਮੈਨੂੰ ਬਲ ਬਖਸ਼ੀ ਜੋ ਨਹੀਂ ਹੈ ਉਸ ਨੂੰ ਪਾਣਾ ਸਮਝ ਕੇ ਮੰਨਣ ਦੀ ਹਲੀਮੀ ਅਤੇ ਇਹਨਾਂ ਦੋਵਾਂ ਦਾ ਫਰਕ ਸਮਝਣ ਦੀ ਸੋਝੀ ਬਖਸ਼ੀ ਮੇਰੇ ਮਾਲਕਾ ਰੋਜਾਂ ਸੂਰਜ ਛਿਪਦਿਆਂ ਹੀ ਗਰਮ ਰੇਤ ਠੰਡੀ ਹੋਣ ਲੱਗੀ। ਪੱਧਰੇ ਤਾਂ ਵੇਖ ਕੇ ਰਾਤ ਰੁਕਣ ਲਈ ਦੋਵਾਂ ਨੇ ਆਪਣਾ ਸਮਾਨ ਤੇ ਕਾ ਦਿੱਤਾ। ਠੰਡ ਵਧਣ ਲੱਗੀ। ਕੇਸਰ ਨੇ ਲੱਕੜਾਂ ਇਕੱਠੀਆਂ ਕਰਕੇ ਧੋਣੀ ਬਾਲ ਲਈ। ਬਲ ਦੀ ਲੱਕੜ ਦਾ ਪਾਸਾ ਪਲਟ ਦਿਆਂ। ਕੇਸਰ ਦੀਆਂ ਸੱਜੇ ਹੱਥ ਦੀਆਂ ਉਂਗਲਾਂ ਅੱਗ ਨਾਲ ਸੂ ਗਈਆਂ। ਉਸਨੇ ਇੱਕਦਮ ਪੋਟਿਆਂ ਨੂੰ ਆਪਣੇ ਮੂੰਹ ਵਿੱਚ ਪਾ ਲਿਆ। ਉਹ ਜੜਾ ਹੱਥ ਮਿਲੀ ਤੇ ਉਸ ਨੂੰ ਓਕੜ ਨਾ ਜਾਦ ਆ ਗਈ। ਜਦੋਂ ਜੀਤੀ ਨੇ ਉਸ ਨੂੰ ਹਵੇਲੀ ਦੀ ਕੰਧ ਉੱਤੋਂ ਕੰਗਣੀ ਵਾਲਾ ਗਲਾਸ ਫੜਾ ਕੇ ਕਿਹਾ ਸੀ ਆ ਲੈ ਠੰਡੀ ਠੰਡੀ ਲੱਸੀ ਪੀ ਲੈ ਗਲਾਸ ਵਿੱਚ ਗਰਮ-ਗਰਮ ਚਾਹ ਸੀ ਹੱਥ ਲੱਗਦਿਆਂ ਹੀ ਉਸ ਦੇ ਜਲੇਪੋਟੇ ਇੱਕਦਮ ਆਪਣੇ ਮੂੰਹ 'ਚ ਪਏ ਤਾਂ ਜੀਤੀ ਖੜਖੜਾ ਕੇ ਹੱਸ ਪਈ ਜੀਤੀ ਨੂੰ ਹੱਸਦੀ ਵੇਖ ਕੇ ਉਸ ਨੂੰ ਆਪਣਾ ਦਰਦ ਭੁੱਲ ਗਿਆ ਇਹ ਸੋਚਦਿਆਂ ਕਿਸਰ ਨੂੰ ਅੱਜ ਵੀ ਆਪਣੇ ਜਲੇਪੋਟਿਆਂ ਦੀ ਜੀਸ ਭੁੱਲ ਗਈ ਧੋਣੇ ਲਟਾ-ਲਟ ਬਲ ਰਹੀ ਸੀ ਵਗਦੀ ਹਵਾ ਅਗ ਨੂੰ ਪੁੱਛ ਰਹੀ ਸੀ ਕਿਹੜੇ ਫੱਕਰਾਂ ਨੇ ਧੂਣੀ ਆਣ ਵਾਲੀ ਸੋਚਾਂ ਉੱਡਦੀਆਂ ਵਾਂਗ ਚੰਗਿਆੜਿਆਂ ਦੇ ਬਾਬਾ ਵਰਸਾ ਨੂੰ ਕੀਤੇ ਸਵਾਲਾਂ ਦੀ ਲੜੀ ਵਿੱਚੋਂ ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ ਕਿਰਪਾ ਕਰਕੇ ਕਿਤਾਬ ਕਾਫਲਾ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਜਰੂਰ ਕਰੋ ਜੀ ਧੰਨਵਾਦ